ਅਸੂ ਦੇ ਨਰਾਤੇ ਦਾ ਅੱਜ ਪਹਿਲਾ ਦਿਨ ਹੈ ਜਿਸ ਕਰਕੇ ਮੰਦਰਾਂ ਵਿੱਚ ਭਗਤਾਂ ਦਾ ਤੰਤਾ ਲੱਗਿਆ ਹੋਇਆ ਹੈ ਭਾਰਤ ਵਿੱਚ ਦੋ ਹੀ ਐਸੇ ਮੰਦਰ ਹਨ ਜਿੱਥੇ ਲੋਕ ਮੰਨਤ ਮੰਗਦੇ ਨੇ ਕਿ ਅਗਰ ਸਾਡੇ ਘਰ ਪੁੱਤਰ ਪੈਦਾ ਹੋਇਆ ਤਾਂ ਅਸੀਂ ਆਪਣੇ ਪੁੱਤਰ ਨੂੰ ਨਰਾਤਿਆਂ ਤੇ ਲੰਗੂਰ ਬਣਾ ਕੇ ਮੰਦਰ ਵਿੱਚ ਲੈ ਕੇ ਆਵਾਂਗੇ ਜਿਸ ਦੇ ਚੱਲਦੇ ਲੋਕਾਂ ਦੀਆਂ ਮੰਤਾਂ ਪੂਰੀਆਂ ਹੋਣ ਤੇ ਲੋਕ ਆਪਣੇ ਬੱਚਿਆਂ ਨੂੰ ਅੱਜ ਲੰਗੂਰ ਬਣਾ ਕੇ ਢੋਲ ਦੇ ਨਾਲ ਕਾਲੀ ਦਵਾਰਾ ਮੰਦਰ ਵਿੱਚ ਲੈ ਕੇ ਆਏ ਪੂਰੇ ਭਾਰਤ ਵਿੱਚ ਦੋ ਹੀ ਮੰਦਰ ਹਨ ਜਿੱਥੇ ਲੋਕ ਆਪਣੇ ਪੁੱਤਰਾਂ ਨੂੰ ਲੰਗੂਰ ਬਣਾ ਕੇ ਲੈ ਕੇ ਆਉਂਦੇ ਨੇ ਇੱਕ ਅੰਮ੍ਰਿਤਸਰ ਵਿੱਚ ਦੁਰਗਿਆਣਾ ਮੰਦਰ ਹੈ ਅਤੇ ਦੂਸਰਾ ਮੰਦਰ ਬਟਾਲਾ ਵਿੱਚ ਹੈ ਸਿੱਧ ਸ਼ਕਤੀ ਪਿਠ ਮੰਦਰ ਕਾਲੀ ਦਵਾਰਾ ਸ਼ਰਧਾਲੂਆਂ ਨੇ ਕਿਹਾ ਕਿ ਪੁੱਤਰ ਪੈਦਾ ਹੋਣ ਤੋਂ ਪਹਿਲਾਂ ਮੰਨਤ ਮੰਗਦੇ ਆ ਕਿ ਅਗਰ ਸਾਡੇ ਘਰ ਪੁੱਤਰ ਪੈਦਾ ਹੋਇਆ ਤਾਂ ਅਸੀਂ ਆਪਣੇ ਪੁੱਤਰ ਨੂੰ ਲੰਗੂਰ ਬਣਾ ਕੇ ਮੰਦਰ ਵਿੱਚ ਲੈ ਕੇ ਆਵਾਂਗੇ ਜਿਸ ਦੇ ਚਲਦੇ ਅੱਜ ਬੱਚਿਆਂ ਨੂੰ ਲੰਗੂਰ ਬਣਾ ਕੇ ਕਾਲੀ ਦਵਾਰਾ ਮੰਦਰ ਵਿੱਚ ਲੈ ਕੇ ਆਏ ਆਂ ਅਤੇ ਦੁਸ਼ਹਿਰੇ ਵਾਲੇ ਦਿਨ ਪੁੱਤਰ ਨੂੰ ਪਾਏ ਹੋਏ ਲੰਗੂਰ ਦੇ ਕੱਪੜੇ ਮੰਦਰ ਵਿੱਚ ਚੜਾ ਦਿੰਦੇ ਆ ਅਤੇ ਹਨੂਮਾਨ ਮੰਦਰ ਵਿੱਚ ਪੂਜਾ ਕਰਕੇ ਆਸ਼ੀਰਵਾਦ ਪ੍ਰਾਪਤ ਕਰਦੇ ਆ ਮੈਂ ਪਰਮੋਦ ਬੱਬਰ ਬੀਟਾ ਹਾਂਜੀ ਮਾਤਾ ਰਾਣੀ ਦਾ ਪਹਿਲਾ ਨਰਾਤਾ ਜੇਕਾਰਿਆ ਕਾਲੀ ਦੁਆਰੇ ਵਾਲੀ ਮਹਾਰਾਣੀ ਦਾ ਮਾਂ ਭਗਵਤੀ ਸ਼ੈਲ ਪੁਤਰੀ ਅੱਜ ਪਹਿਲਾ ਨਰਾਤਾ ਮਾਤਾ ਰਾਣੀ ਦੀ ਬੜੀ ਕਿਰਪਾ ਕਾਲੀ ਦਵਾਰੇ ਤੇ ਬਟਾਲੇ ਸ਼ਹਿਰ ਦੇ ਵਿੱਚ ਕਾਲੀ ਦਵਾਰੇ ਦਾ ਬੜਾ ਪ੍ਰਚੀਨ ਮੰਦਿਰ ਹੈ ਮਾਤਾ ਰਾਣੀ ਦੀ ਬਹੁਤ ਕਿਰਪਾ ਹੈ ਬੜੇ ਬੜੇ ਦੂਰੋਂ ਦੂਰੋਂ ਆਣ ਕੇ ਇੱਥੇ ਆਪਣੀਆਂ ਸੁਖਨਾ ਪੂਰੀਆਂ ਕਰਦੇ ਨੇ ਲੰਗੂਰ ਬੰਦੇ ਨੇ ਐਸਾ ਇਸ ਨਰਾਤਿਆਂ ਦੇ ਵਿੱਚ ਜਿਨ੍ਹਾਂ ਨੇ ਲੰਗੂਰ ਬਣਾਨੇ ਬੱਚੇ ਉਹ ਵੀ ਇੱਥੇ ਆਂਦੇ ਨੇ ਦੁਨੀਆ ਪੂਰੇ ਇੰਡੀਆ ਦੇ ਵਿੱਚ ਦੋ ਜਗ੍ਹਾ ਤੇ ਲੰਗੂਰ ਬੰਦੇ ਨੇ ਅੰਬਰਸਰ ਤੇ ਬਟਾਲੇ ਇਹ ਮਹਾਮਾਇੀ ਦੀ ਬੜੀ ਕਿਰਪਾ ਸਭ ਦੀਆਂ ਸੁੱਖਣਾ ਪੂਰੀਆਂ ਹੁੰਦੀਆਂ ਮਾਤਾ ਰਾਣੀ ਗੋਦੀਆਂ ਵਿੱਚ ਲਾਲ ਖੜਾਂਦੀ ਹੈ ਤੇ ਸਾਰਿਆਂ ਨੇ ਸੁੱਖਣਾ ਸੁੱਕ ਕੇ ਆਗਲ ਮੂਰ ਬਣਾਉਂਦੇ ਮਾਂ ਭਗਵਤੀ ਦੀ ਕਿਰਪਾ ਬੜਾ ਅਮਰ ਜਿੰਨਾ ਨੂੰ ਕਾਲੀ ਖਾਂਸੀ ਲੱਗੀ ਹੁੰਦੀ ਹੈ ਜਿਨ੍ਹਾਂ ਦੇ ਕੋਈ ਰੋਗ ਠੀਕ ਨਹੀਂ ਹੁੰਦੇ ਉਹ ਮਾਤਾ ਰਾਣੀ ਦੀ ਕਿਰਪਾ ਨਾਲ ਇਥੋਂ ਜਲ ਪੀਂਦੇ ਨੇ ਮਾਈ ਦਾ ਜੇ ਪੂਰੀ ਤੰਦਰੁਸਤੀ ਮਿਲਦੀ ਹੈ ਤੇ ਮਹਾਮਾਏ ਦੀ ਬਹੁਤ ਕਿਰਪਾ ਬੰਦੀ ਹੈ ਮਾਤਾ ਰਾਣੀ ਦੀ ਕਿਰਪਾ ਬਣੀ ਰਹੇ ਸਾਰੇ ਮੁਲਕ ਦੇ ਉੱਤੇ ਸਾਰੀ ਦੁਨੀਆ ਦੇ ਉੱਤੇ ਭਗਵਤੀ ਮਹਾਰਾਣੀ ਦਾ ਸ਼ੀਰਵਾਸ ਬਣਿਆ ਰਹੇ ਜੇ ਕਾਰਾ ਕਾਲੀ ਦਵਾਰੇ ਵਾਲੀ ਮਹਾਰਾਣੀ ਦਾ ਬੋਲ ਸਾਂਝੇ ਦਰਬਾਰ ਕੀ ਜੈ ਅਜ ਇੱਕ ਮਾਤਾ ਦੀ ਹਲਾਇ ਮੰਤਰ ਹੈ ਇੱਕ ਨਮਾਣ ਦੇਖੋ ਇਹ ਸਾਰਿਆਂ ਨੂੰ ਪਹਿਲਾਂ ਸਾਰਿਆਂ ਨੂੰ ਜੈ ਮਾਤਾ ਦੀ ਜੇ ਕਾਰਾ ਕਾਲੀ ਦਵਾਰੇ ਵਾਲੀ ਮਹਾਰਾਣੀ ਜੀ ਦਾ ਬੋਲ ਸੱਚੇ ਦਰਬਾਰ ਕੀ ਜੈ ਅਸੂ ਮਹੀਨੇ ਦੇ ਨਰਾਤਿਆਂ ਦਾ ਅੱਜ ਪਹਿਲਾ ਦਿਨ ਹੈ ਤੇ ਮਹਾਰਾਣੀ ਦੀ ਕਿਰਪਾ ਦੇ ਨਾਲ ਪੂਰਾ ਮੰਦਿਰ ਜਗਮਗ ਜਗਮਗ ਹੋ ਰਿਹਾ ਹੈ ਸਾਰੇ ਨਵਰਾਤੇ ਸਾਰੀ ਸੰਗਤ ਮਹਾਰਾਣੀ ਦੇ ਪਾਠ ਕਰ ਰਹੀ ਹੈ ਆਪਣੀ ਆਪਣੀਆਂ ਅਰਦਾਸਾਂ ਕਰ ਰਹੀ ਹੈ ਆਪਣੀ ਆਪਣੀਆਂ ਮਨੋ ਕਾਮਨਾ ਲੈ ਕੇ ਆਂਦੇ ਨੇ ਮਹਾਰਾਣੀ ਕੋ ਤੇ ਆਪਣੀਆਂ ਮਨੋ ਕਾਮਨਾ ਪੂਰਨ ਕਰਦੇ ਨੇ ਤੇ ਇਸ ਨਰਾਤਿਆਂ ਦਾ ਮੇਨ ਮਤਲਬ ਹੈ ਕਿ ਇਸ ਨਰਾਤਿਆਂ ਦੇ ਵਿੱਚ ਲੰਗੂਰ ਵੀ ਬਣਾਏ ਜਾਂਦੇ ਨੇ ਜੋ ਕਿ ਮਹਾਰਾਣੀ ਦੇ ਸੁਖਨਾ ਦੇ ਨਾਲ ਜਿਨ੍ਹਾਂ ਦੇ ਘਰ ਬੇਟਾ ਨਹੀਂ ਹੁੰਦਾ ਉਹ ਬੇਟਾ ਹੁੰਦਾ ਹੈ ਤੇ ਉਹ ਆਪਣੀ ਸੁਖਨਾ ਪੂਰੀ ਕਰਦੇ ਹੈ ਮਹਾਰਾਣੀ ਦੇ ਚਰਨਾ ਦੇ ਵਿੱਚ ਅਰਦਾਸ ਲੈ ਕੇ ਆਉਂਦੇ ਨੇ ਕਿ ਆਪਾਂ ਲੰਗੂਰ ਬਣਾ ਕੇ ਲਿਆਵਾਂਗੇ ਮਹਾਰਾਣੀ ਦੇ ਦਰਬਾਰ ਤੋਂ ਤੇ ਮਹਾਰਾਣੀ ਦੇ ਚੰਨਾ ਦੇ ਵਿੱਚ ਦੋ ਸ਼ਬਦ ਰੱਖਾਂਗੇ ਉਹ ਦੀਵਾ ਚਨ ਦਾ ਜਗੇ ਹਵਾ ਪੁਰ ਦੀਵਗੇ ਚੱਲ ਚੱਲ ਪਗ ਤਾਵੇ ਮਾਂ ਦੇ ਦਵਾਰ ਚੱਲੀਏ ਜਿੱਥੇ ਮਿੱਟੀ ਕਸ਼ਬੋ ਚਾਨ ਤਾਰਿਆਂ ਦੀ ਲੋ ਜਿਹੜੀ ਦੁਨੀਆ ਨੂੰ ਤਾਰੇ ਉਹਦੇ ਦਵਾਰ ਚੱਲੀਏ ਦੀਵਾ ਚਨ ਦਾ ਜਗੇ ਹਵਾ ਪੁਰ ਦੀਵਗੇ ਹਰਦੀ ਸਿੱਧੀਆਂ ਦੀ ਦਾਤੀ ਜੀ ਨੂੰ ਜਗ ਜਾਣਦਾ ਹਰ ਨਿਕਾ ਵੱਡਾ ਯੋ ਦੇ ਦਰ ਚੋਲੀ ਆੜਦਾ ਹਾਸਾ ਪੂਰੀਆਂ ਕਰੇ ਦੁੱਖ ਦਿਲਾਂ ਦੇ ਹਰੇ ਚੱਲ ਲੈਨ ਲਈ ਉਸ ਕੋਲ ਪਿਆਰ ਚੱਲੀਏ ਦਿਵਾ ਚੰਨ ਦਾ ਜਗੇ ਹਵਾ ਪੁਰ ਦੀ ਵਗੇ ਮਹਾਰਾਣੀ ਪੱਪੂ ਗੰਜਾ ਤੇ ਹਾਂਜੀ ਮਾਤਾ ਨੰਦਨ ਮੰਦਿਰ ਜੋ ਵੀ ਲੋਕ ਆਉਂਦੇ ਆਪਣੀ ਭਾਵਨਾ ਲੈ ਕੇ ਸ਼ਰਦਾ ਭਾਵਨਾ ਦਾ ਮਾਤਾ ਰਣ ਸਾਰਿਆਂ ਦੀ ਭਾਵਨਾ ਪੂਰੀਆਂ ਕਰਦੀ ਏ ਜੋ ਮੰਗੇ ਮਹਾਰਾਣੀ ਦਿੰਦੀ ਏ ਜੇ ਮੰਤਰ ਆ ਮਾਤਾ ਰਣ ਜੈ ਲੰਗੂਰੀ ਮਾਤਾ ਰਣ ਜੈ ਨੱਚਦੇ ਆਂਦੇ ਆ ਤਾਂ ਫਿਰ ਮਹਾਰਾਣੀ ਗੋ ਜੋ ਮੰਗ ਲਿਆ ਮਿਲਦੀਆ ਮਿਲਿਆ ਮਰਾਤਾ ਜੇ ਮਰ ਬੱਚੇ ਚੁਹ ਲਿਆ ਸਾਡੇ ਘਰ ਬੱਚਾ ਹੋਵੇ ਮਹਾਰਾਣੀਆਂ ਆਪਾਂ ਉਹਨੂੰ ਲਗੂੜ ਬਣਾਵਾਂਗੇ ਤੇਰੇ ਦਰਬਾਰ ਤੇ ਲੈ ਕੇ ਆਵਾਂਗੇ ਕਾਲੀਗਰ ਮੰਦਰ ਕਿੰਨਾ ਕੁ ਬਣਾਵਾਂਗੇ ਕਿਹੜੇ ਕਿਸੇ ਰਿਸ਼ਤੇਦਾਰ ਨੇ ਹਾਂ ਕਾਲੀਗਰ ਮੰਦਰ ਇੱਕ ਕਟਿਆਲੇ ਜਿਹਾ